ਸਤਿ ਸ਼੍ਰੀ ਅਕਾਲ ਜੀ, welcome back to my channel. ਤੇ ਹਾਜ਼ਰ ਹਾਂ ਜੀ ਇੱਕ ਵਾਰ ਫੇਰ ਬੜੇ ਹੀ ਸਿੰਪਲ ਟਿਪਸ ਤੁਹਾਡੇ ਨਾਲ ਲੈ ਕੇ। ਤੇ ਚਲਿਏ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਧਰ ਜਿਹੜੀ ਬਿਜਲੀ ਦੀ ਤਾਰ ਹੁੰਦੀ ਹੈ, ਆਪਾਂ ਇਹਨੂੰ ਕੈਂਚੀ ਨਾਲ ਵੱਢ ਲੈਣਾ ਹੈ। ਆ ਤੁਸੀਂ ਦੇਖ ਸਕਦੇ ਹੋ ਕਿੰਨੀ ਬਰੀਕ ਤਾਰ ਆ, ਹਨਾ। ਵੱਢਣ ਤੋਂ ਬਾਅਦ ਆਪਾਂ ਇਹਦਾ ਇਸਤੇਮਾਲ ਕਰਾਂਗੇ ਸੂਈ ਧਾਗੇ ਦਾ ਧਾਗਾ ਪਾਉਣ ਵਿੱਚ। ਇੱਥੇ ਰੀਲ ਨੂੰ ਮੈਂ ਖੋ ਧਾਗਾ ਖੋਲ੍ਹ ਲਿਆ ਰੀਲ ਦਾ, ਅਤੇ ਜਿਹੜੀ ਇਹ ਮੇਰੇ ਪਾਸ ਛੋਟੀ ਜਿਹੀ ਪਿੰਨ ਹੈਗੀ, ਤਾਰ ਹੈ ਉਹਦੀ, ਬਿਜਲੀ ਦੀ ਤਾਰ ਹੈ, ਇੱਕ ਪੀਸ ਲਿਆ, ਇਹਨੂੰ ਮੈਂ ਐਨ ਚੰਗੀ ਤਰ੍ਹਾਂ ਮੋਹਰੋਂ ਡਬਲ ਐਨ ਚੰਗੀ ਤਰ੍ਹਾਂ ਕਰ ਲੈਣਾ। ਅਤੇ ਦੇਖ ਸਕਦੇ ਹੋ ਤੁਸੀਂ ਕਿੰਨੀ ਆਸਾਨੀ ਨਾਲ ਆਪਣਾ ਧਾਗਾ ਦੇਖ ਲਓ ਸੂਈ ਦੇ ਵਿੱਚ ਪੈ ਜਾਂਦਾ ਹੈ। ਕੋਈ ਜ਼ਿਆਦਾ ਝੰਜਟ ਕਰਨੇ ਦੀ ਲੋੜ ਨਹੀਂ ਹੈਗੀ, ਬੱਚੇ ਤੋਂ ਬੱਚਾ ਵੀ ਧਾਗਾ ਪਾ ਸਕਦਾ ਸੂਈ ਦੇ ਵਿੱਚ। ਅਤੇ ਆਹ ਤੁਸੀਂ ਦੇਖ ਸਕਦੇ ਹੋ, ਹੈਗਾ ਨਾ ਇਹ ਕਮਾਲ ਦਾ ਟਿੱਪ। ਅਤੇ ਜੇ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਚਲਿਏ ਇਹਦੇ ਬਾਅਦ ਚੱਲਦੇ ਦੂਜੀ ਟਿਪਸ ਵੱਲ। ਅਤੇ ਇੱਦਾਂ ਦੇ ਖਾਲੀ ਬਾਕਸ ਆਪਣੇ ਸਾਰਿਆਂ ਦੇ ਘਰ ਪਏ ਹੁੰਦੇ ਆ, ਹੈ ਨਾ। ਅਤੇ ਆਪਾਂ ਇਹਦਾ ਇਸਤੇਮਾਲ ਡਰੋ ਬਣਾਉਣ ਦੇ ਵਿੱਚ ਕਰਾਂਗੇ। ਇੰਨਾ ਵਧੀਆ ਇਸਤੇਮਾਲ ਹੋਣਾ ਹੈ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ। ਅਤੇ ਮੇਰੇ ਕੋਲ ਇੱਥੇ ਇੱਥੇ ਬੱਚਿਆਂ ਵਾਲੀ ਸਟੈ ਸਟੈਚੂਬਲ ਪਜਾਮੀ ਪਈ ਹੈ। ਇਹਨੂੰ ਮੈਂ ਦੋਨੀ ਪੀਸ ਇਹਦੇ ਕੱਟ ਲੈਣੇ ਆ। ਕੱਟਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਇਹ ਡੱਬਾ ਹੈਗਾ, ਇਹਦੇ ਦੇ ਉੱਤੇ ਮੈਂ ਚੰਗੀ ਤਰ੍ਹਾਂ ਇਹ ਕਵਰ ਨੂੰ ਚੜ੍ਹਾ ਦੇਣਾ ਹੈ। ਤੁਸੀਂ ਰੰਗ ਬਰੰਗੇ ਵੀ ਕੱਟ ਸਕਦੇ ਹੋ, ਬਟ ਮੈਂ ਇੱਕੋ ਹੀ ਤਰ੍ਹਾਂ ਦੇ ਕੱਟੇ ਸੀਗੇ। ਜੇ ਤੁਸੀਂ ਤਿੰਨ ਚਾਰ ਕਲਰ ਪਾਉਣਾ ਚਾਹੁੰਦੇ ਹੋ ਇਹਦੇ ਵਿੱਚ ਤਾਂ ਤੁਸੀਂ ਇੱਦਾਂ ਪਾ ਸਕਦੇ ਹੋ, ਅੱਧੇ ਅੱਧੇ ਹਾਫ ਹਾਫ ਕਵਰ ਕਰ ਕਲਰ ਕਰਕੇ। ਅਤੇ ਲਓ ਜੀ, ਇਹ ਮੈਂ ਬਣਾ ਲਿਆ ਡੱਬਾ ਇਸ ਤਰ੍ਹਾਂ। ਅਤੇ ਮੇਰੇ ਪਾਸ ਇੱਕ ਫਾਲਤੂ ਟਰੇ ਪਈ ਸੀ ਜਿਹੜੀ ਆਪਾਂ ਯੂਜ਼ ਦੇ ਵਿੱਚ ਬਹੁਤ ਘੱਟ ਵਰਤਦੇ ਵਰਤਦੇ ਹੀ ਨਹੀਂ ਹੈਗੇ, ਖਰਾਬ ਸੀਗੀ। ਅਤੇ ਤੁਸੀਂ ਦੇਖ ਸਕਦੇ ਹੋ ਮੈਂ ਕਿੱਦਾਂ ਇਹਦੇ ਡੱਬੇ ਦੇ ਵਿੱਚ ਐਡਜਸਟ ਕਰ ਦਿੱਤਾ ਹੈ। ਅਤੇ ਨਾਲ ਹੀ ਆਪਣੇ ਪਾ ਕੱਪ ਹੁੰਦੇ, ਛੋਟੀ ਛੋਟੀ ਕੌਲੀਆਂ ਹੁੰਦੀਆਂ ਹੈ ਨਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਅਤੇ ਇੱਕ ਡਰੋ ਦਾ ਕੰਮ ਕਰੂਗਾ ਸਾਡੇ ਪਾ, ਮਤਲਬ ਦੋ ਡਰੋ ਬਣ ਕੇ ਤਿਆਰ ਹੋ ਜਾਣੇ। ਇੱਕ ਤਾਂ ਇਹ ਕ ਹੋ ਗਿਆ ਟਰੇ ਵਾਲਾ, ਇੱਕ ਤੁਸੀਂ ਇਹਦੇ ਉੱਤੇ ਵੀ ਬਹੁਤ ਜ਼ਿਆਦਾ ਸਮਾਨ ਰੱਖ ਸਕਦੇ ਹੋ। ਅਤੇ ਲਓ ਜੀ, ਤੁਸੀਂ ਆਪਣਾ ਇਹਨੂੰ ਉੱਤੇ ਰੱਖਣਾ ਚਾਹੁੰਦੇ ਹੋ, ਸ਼ੀਸ਼ੇ ਵਾਲੇ ਦਰਾਜ ਉੱਤੇ ਰੱਖੋ, ਬਾਹਰ ਤੁਸੀਂ ਰੱਖਣਾ ਚਾਹੁੰਦੇ ਹੋ, ਜਿੱਥੇ ਮਰਜ਼ੀ, ਮਤਲਬ ਫਰਿੱਜ ਦੇ ਉੱਤੇ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਦੋ ਬਣ ਗਏ ਹੈ ਨਾ, ਕਿੰਨਾ ਸੋਹਣਾ ਸਮਾਨ ਰੱਖ ਹੋ ਗਿਆ। ਅਤੇ ਤੀਜੀ ਟਿੱਪ ਵੱਲ ਚੱਲਦੇ ਹਾਂ। ਆਪਣੇ ਕੋਲ ਇੱਦਾਂ ਖਾਲੀ ਬਾਕਸ ਹੁੰਦੇ ਆ ਅਤੇ ਆਪਾਂ ਨਾ ਬੇਕਾਰ ਸਮਝ ਕੇ ਜਾਂ ਤਾਂ ਸਿੱਟ ਦਿੰਦੇ ਜਾਂ ਉਹਨਾਂ ਨੂੰ ਸਾੜ ਦਿੰਦੇ ਹੈ ਨਾ, ਪਰ ਇਹਨਾਂ ਦਾ ਇਸਤੇਮਾਲ ਬਹੁਤ ਵਧੀਆ ਢੰਗ ਨਾਲ ਹੁੰਦਾ ਹੈ। ਅਤੇ ਲਓ ਜੀ, ਇੱਧਰ ਮੈਂ ਇੱਕ ਸਾਈਡ ਦਾ ਇਹਨੂੰ ਕੱਟ ਲਿਆ ਸੀਗਾ ਜਿਹੜਾ ਇਹਦਾ ਢੱਕਣ ਬੰਦ ਕਰਨ ਵਾਲਾ ਹੁੰਦਾ। ਅਤੇ ਇੱਥੇ ਆਪਣੇ ਕੋਲ ਜੁੱਤੀਆਂ ਪਈਆਂ ਹੁੰਦੀਆਂ, ਆਪਾਂ ਟੇਬਲ ਦੇ ਉੱਤੇ ਐਵੇਂ ਰੱਖ ਦਿੰਦੇ, ਟੇਬਲ ਦੇ ਨੀਚੇ ਖਾਨੇ ਵਿੱਚ ਜੁੱਤੀਆਂ ਵਗੈਰਾ। ਤੁਸੀਂ ਇਹਦੇ ਵਿੱਚ ਬਾਕਸ ਦੇ ਵਿੱਚ ਪਾ ਕੇ ਇੱਦਾਂ ਜੁੱਤੀਆਂ ਆਪਣੀਆਂ ਸੇਫਲੀ ਰੱਖ ਸਕਦੇ ਹੋ। ਅਤੇ ਇਹਦੇ ਉੱਤੇ ਹੋਰ ਵੀ ਤੁਸੀਂ ਜਿਹੜੇ ਘਰ ਪਾਉਂਦੇ ਹੋ ਜੁੱਤੀਆਂ ਜਾਂ ਕੋਈ ਹੋਰ ਚੀਜ਼ ਇਹਦੇ ਉੱਤੇ ਤੁਸੀਂ ਰੱਖ ਸਕਦੇ ਹੋ ਬਾਕਸ ਦੇ ਉੱਤੇ। ਅਤੇ ਬਹੁਤ ਵਧੀਆ ਟ੍ਰਿਕ ਹੈ ਵੀ। ਅਤੇ ਤੁਸੀਂ ਇਸ ਤਰ੍ਹਾਂ ਜੁੱਤੀਆਂ ਨੂੰ ਕਵਰ ਕਰਕੇ ਨਾ ਕਪਬੋਰਡ ਦੇ ਵਿੱਚ ਵੀ ਰੱਖ ਸਕਦੇ ਹੋ। ਅਤੇ ਇੱਦਾਂ ਦੀ ਆਪਣੇ ਕੋਲ ਟਰੇ ਸਾਰਿਆਂ, ਟੋਕਰੀਆਂ ਸਾਰਿਆਂ ਦੇ ਘਰ ਹੁੰਦੀਆਂ ਅਤੇ ਆਪਾਂ ਉਹਨਾਂ ਨੂੰ ਬੇਕਾਰ ਸਮਝ ਕੇ ਨਾ ਸੁੱਟ ਦਿੰਦੇ, ਜੇ ਟੁੱਟ ਜਾਵੇ, ਖਰਾਬ ਹੋ ਜਾਵੇ, ਹੈ ਨਾ। ਅਤੇ ਇਹਦਾ ਇਸਤੇਮਾਲ ਬਹੁਤ ਵਧੀਆ ਤਰੀਕੇ ਨਾਲ ਕਰਾਂਗੇ। ਜਿਹੜੇ ਇਹਨਾਂ ਦੇ ਵਿੱਚ ਤੁਸੀਂ ਦੇਖਦਾ ਛੇਕ ਹੋਇਆ ਨਾ, ਆਪਾਂ ਉਹਨਾਂ ਦੇ ਵਿੱਚ ਆਪਣੇ ਏਅਰਿੰਗਸ ਵਗੈਰਾ ਉਹ ਆਪਾਂ ਟੰਗ ਕੇ ਰੱਖ ਦੇਵਾਂਗੇ।
ਇਹਨਾਂ ਨੂੰ ਆਪਾਂ ਪਿੱਛੇ ਇਹਨਾਂ ਦੇ ਸਪੋਰਟ ਵਾਸਤੇ ਜਿਹੜੇ ਹੁੰਦੇ ਆ, ਉਹ ਵੀ ਲਗਾ ਦੇਵਾਂਗੇ ਤਾਂ ਕਿ ਇਹ ਬਿਲਕੁਲ ਸਹੀ ਢੰਗ ਨਾਲ ਰਹੇ, ਡਿੱਗੇ ਨਾ। ਅਤੇ ਬਸ ਇੰਨੇ ਮੈਨੇ ਜਿੰਨੇ ਮੇਰੇ earrings ਵਗੈਰਾ ਸੀਗੇ ਥੋੜ੍ਹੇ ਬਹੁਤੇ ਜਿਹੜੇ ਮੈਂ ਵੈਸੇ ਹੀ ਬਾਹਰ ਡੱਬੇ ਦੇ ਵਿੱਚ ਰੱਖੇ ਹੋਏ ਸੀਗੇ, ਅਤੇ ਮੈਂ ਕਿਹਾ ਚਲੋ ਉਹਨੂੰ ਇੱਦਾਂ ਹੀ ਕਵਰ ਕਰਕੇ ਰੱਖ ਦਈਏ। ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ। ਅਤੇ ਮੈਂ ਤਾਂ ਇਹਨੂੰ ਅਲਮਾਰੀ ਦੇ ਵਿੱਚ ਇੱਦਾਂ ਹੀ ਰੱਖ ਦਿੱਤਾ ਸੀਗਾ। ਤੁਸੀਂ ਚਾਹੋ ਤਾਂ ਇਹਨੂੰ ਧਾਗਾ ਪਾ ਕੇ ਟੰਗ ਕੇ ਤੁਸੀਂ ਕੀਲਾਂ ਦੇ ਉਹਦੇ ਆਪਣੇ ਜਿਹੜੀਆਂ ਹੁੰਦੇ ਦਰਵਾਜ਼ੇ ਉਹਨਾਂ ਦੇ ਪਿੱਛੇ ਵੀ ਟੰਗ ਸਕਦੇ ਹੋ, ਆਸਾਨੀ ਨਾਲ ਮਿਲ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਦੇਖਣ ਨੂੰ ਵੀ ਕਿੰਨੇ ਸੋਹਣੇ ਲੱਗਦੇ ਆ, ਹੈ ਨਾ। ਹੋਰ ਵੀ ਤੁਸੀਂ ਸੂਈਆਂ ਵਗੈਰਾ, ਹੋਰ ਵੀ ਸਮਾਨ ਤੁਸੀਂ ਇਹਦੇ ਵਿੱਚ ਰੱਖ ਸਕਦੇ ਹੋ। ਅਤੇ ਲਓ ਜੀ, ਅਲਮਾਰੀ ਦੇ ਵਿੱਚ ਰੱਖ ਦਿੱਤੇ ਆ। ਜਦੋਂ ਮੈਨੂੰ ਲੋੜ ਪੈਣੀ ਹੈ, ਮੈਂ ਇਹਨਾਂ ਨੂੰ ਕਾਗਜ਼ ਵੀ ਉੱਪਰੋਂ ਚੜ੍ਹਾ ਸਕਦੀ ਹੈ। ਜਦੋਂ ਵੀ ਲੋੜ ਪੈਣੀ ਆ, ਬਸ ਮੈਂ ਇੱਥੋਂ ਕੱਢ ਕੇ ਆਪਾਂ ਪਾ ਲੈਂਦੇ ਹਾਂ earrings। ਅਤੇ ਅਗਲੀ ਟ੍ਰਿਕ ਹੈਗੀ ਇੱਦਾਂ ਦੀ ਖਾਲੀਆਂ ਚੂੜੀਆਂ ਦੀ ਬ ਸਾਰੇ ਪਾ ਹੁੰਦੀ ਹੈ ਡੱਬੀ, ਹੈ ਨਾ। ਅਤੇ ਇਹਦਾ ਇਸਤੇਮਾਲ ਦੇਖਿਓ ਕਿੰਨਾ ਵਧੀਆ ਹੋਣਾ ਹੈ। ਅਤੇ ਇੱਥੇ ਮੈਂ ਇਹਨੂੰ ਗਰਮ ਕਰ ਲਿਆ ਸੀਗਾ ਸੂਏ ਨੂੰ, ਅਤੇ ਉਹਦੇ ਨਾਲ ਇਹਨੂੰ ਮੈਂ ਸ਼ੇਕ ਕਰ ਲੈਣੇ ਆ। ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਸਾਈਡ 'ਤੇ ਸ਼ੇਕ ਕਰ ਲੈਣੇ ਆ। ਅਤੇ ਸ਼ੇਕ ਕਰਨ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੀ ਆ ਪਹਿਲਾਂ ਕਿੱਦਾਂ ਦੇ ਸ਼ੇਕ ਇਹਦੇ ਹੋਏ ਆ। ਦੇਖੋ, ਅਤੇ ਉਹ ਤੋਂ ਬਾਅਦ ਮੈਂ ਇਹਦੇ ਵਿੱਚ ਪਾ ਦੇਣਾ ਹੈ ਨਮਕ। ਅਤੇ ਨਮਕ ਪਾਉਣ ਤੋਂ ਬਾਅਦ ਆਪਣੇ ਪਾਸ ਧੂਫ ਹੁੰਦਾ ਨਾ, ਧੂਫ ਨੂੰ ਆਪਾਂ ਇਹਦੇ ਵਿੱਚ ਨਮਕ ਵਾਲੇ ਇਹਦੇ ਵਿੱਚ ਰੱਖ ਦੇਣਾ ਜਗਾ ਕੇ। ਆ ਤੁਸੀਂ ਦੇਖ ਸਕਦੇ ਹੋ, ਜਗਾ ਕੇ ਤੇ ਮੈਂ ਇਹਦੇ ਵਿੱਚ ਰੱਖ ਦਿੱਤਾ। ਅਤੇ ਪਲੀਜ਼ ਚੈਨਲ ਨੂੰ ਲਾਈਕ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਕਰਨਾ ਵੀ ਨਾ ਭੁੱਲਿਓ। ਅਤੇ ਉੱਤੋਂ ਆਪਾਂ ਇਹਦਾ ਲਾ ਦੇਣਾ ਢੱਕਣ, ਅਤੇ ਤੁਸੀਂ ਇਹਨੂੰ ਬਾਹਰ ਕਿਤੇ ਵੀ ਰੱਖ ਸਕਦੇ ਹੋ, ਬਰਾਂਡੇ ਦੇ ਵਿੱਚ, ਕਿਚਨ ਦੇ ਵਿੱਚ, ਪੂਜਾ ਰੂਮ ਦੇ ਵਿੱਚ, ਕਿਤੇ ਵੀ ਰੱਖ ਸਕਦੇ। ਜਿਹੜੇ ਸ਼ੇਕ ਹੋਏ ਆ ਨਾ, ਇਹਨਾਂ ਦੇ ਵਿੱਚ ਧੂੰਆਂ ਨਿਕਲ ਕੇ ਬਹੁਤ ਜ਼ਿਆਦਾ ਵਧੀਆ ਸਮੈਲ ਵਗੈਰਾ ਆਉਂਦੀ ਹੈ, ਅਤੇ ਮਤਲਬ ਕਮਰੇ ਦੇ ਵਿੱਚ ਧੂੰਆਂ ਧੂੰਆਂ ਨਹੀਂ ਹੁੰਦਾ ਹੈਗਾ। ਕਈ ਵੇਲੇ ਧੂਪ ਕਰਕੇ ਬਹੁਤ ਜ਼ਿਆਦਾ ਧੂੰਆਂ ਹੋ ਜਾਂਦਾ ਨਾ, ਕਈਆਂ ਨੂੰ ਸਾਹ ਦੀ ਪ੍ਰੋਬਲਮ ਹੈ, ਸਾਹ ਦਾ ਮਤਲਬ ਧੂੰਏਂ ਤੋਂ ਐਲਰਜੀ ਆ, ਉਹਨਾਂ ਕਰਕੇ ਉਹਨਾਂ ਕਰਕੇ ਵੀ ਇਹ ਸਹੀ ਹੈ, ਐਨ ਸਹੀ ਰਹੂਗਾ ਅਤੇ ਜ਼ਿਆਦਾ ਧੂੰਆਂ ਨਹੀਂ ਨਿਕਲਣਾ ਹੈਗਾ। ਅਤੇ ਚਲਿਏ ਜੀ ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਜਦੋਂ ਆਪਾਂ ਤੜਕਾ ਵਗੈਰਾ ਲਗਾਉਂਦੇ ਆ ਨਾ, ਡਾਲਡਾ ਘਿਓ ਹੁੰਦਾ, ਅਤੇ ਉਹ ਨਾ ਕਈ ਵੇਲੇ ਆਪਣੇ ਨਾ ਰੋਟੀ ਜਦੋਂ ਸਬਜ਼ੀ ਠੰਡੀ ਹੁੰਦੀ ਉਹ ਜੰਮ ਜਾਂਦਾ ਹੈ ਨਾ। ਅਤੇ ਇਹ ਟ੍ਰਿਕ ਤੁਹਾਨੂੰ ਮੈਂ ਜਿਹੜੀ ਦੱਸਣ ਲੱਗੀ ਨਾ, ਕਦੀ ਵੀ ਠੰਡੀ ਸਬਜ਼ੀ ਹੋਵੇ ਜੰਮਣਾ ਨਹੀਂ ਹੈਗਾ। ਉੱਤੇ ਥੋੜ੍ਹਾ ਘਿਓ, ਬਸ ਆਪਾਂ ਇਹਦੇ ਵਿੱਚ ਇੱਕ ਚਮਚਾ ਸਰ੍ਹੋਂ ਦੇ ਤੇਲ ਦਾ ਪਾ ਦੇਣਾ। ਅਤੇ ਜਦੋਂ ਵੀ ਤੁਸੀਂ ਤੜਕਾ ਲਗਾਉਣਾ ਹੈ ਤਾਂ ਤੁਸੀਂ ਦੇਖਿਓ ਠੰਡ ਦੇ ਵਿੱਚ ਜਦੋਂ ਠੰਡੇ ਹੋ ਵੀ ਤੁਹਾਡੀ ਸਬਜ਼ੀ ਹੋ ਜੂਗੀ, ਕਦੀ ਨਹੀਂ ਜੰਮਣੀ ਹੈਗੀ। ਹੈਗਾ ਨਾ ਵੀ ਕਮਾਲ ਦੀ ਟ੍ਰਿਕ। ਅਤੇ ਨਮਕ ਦੀ ਥੈਲੀ ਹੈ ਖੋਲ੍ਹ ਲਈ ਸੀਗੀ, ਥੋੜ੍ਹਾ ਜਿਹਾ ਨਮਕ ਪਾ ਲਿਆ, ਥੋੜ੍ਹਾ ਰਹਿ ਗਿਆ। ਕਈ ਵਾਰ ਨਮਕ ਸਿੱਲਾ ਹੋ ਜਾਂਦਾ ਨਾ ਇਸ ਤਰ੍ਹਾਂ। ਅਤੇ ਬਸ ਆਪਾਂ ਇਹਨੂੰ ਹੁਣ ਪੈਕ ਕਰਕੇ ਰੱਖਣਾ ਥੈਲੀ ਨੂੰ, ਤੁਸੀਂ ਦੇਖ ਸਕਦੇ ਹੋ। ਇੱਧਰ ਮੈਂ ਚਿਮਟਾ ਗੈਸ ਦੇ ਉੱਤੇ, ਆਹ ਦੇਖ ਸਕਦੇ ਹੋ, ਚਿਮਟਾ ਮੈਂ ਗੈਸ ਦੇ ਉੱਤੇ ਹਲਕਾ ਹਲਕਾ ਗਰਮ ਕਰ ਲੈਣਾ। ਗਰਮ ਕਰਨ ਤੋਂ ਬਾਅਦ ਮੈਂ ਥੈਲੀ ਦੇ ਉੱਤੇ ਜਿੱਧਰੇ ਬੰਨੇ ਆਪਾਂ ਖੋਲ੍ਹਿਆ ਨਾ ਲੂਣ ਦਾ ਪੈਕਟ, ਉਹਦੇ ਉੱਤੇ ਇੱਦਾਂ ਲਗਾ ਦੇਣਾ ਹੈ। ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇਹ ਐਨ ਆਪਣੇ ਆਪ ਹੀ ਚੰਗੀ ਤਰ੍ਹਾਂ ਬੰਦ ਹੋਣਾ। ਅਤੇ ਕਿਸੇ ਵੀ ਲਿਫਾਫੇ ਨੂੰ ਤੁਸੀਂ ਇਸ ਤਰ੍ਹਾਂ ਬੰਦ ਕਰ ਸਕਦੇ ਹੋ, ਤੁਸੀਂ ਦੇਖ ਲਓ। ਬਹੁਤ ਵਧੀਆ ਟ੍ਰਿਕ ਹੈ ਵੀ। I hope ਤੁਹਾਨੂੰ ਪਸੰਦ ਆਈ ਹੋਗੀ। ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅਤੇ ਚਲਿਏ ਜੀ ਅਗਲੀ ਟਿਪ ਹੈਗੀ ਆਪਣੀ, ਇੱਦਾਂ ਦੇ ਦਹੀਂ ਵਾਲੇ ਗਲਾਸ ਸਾਰਿਆਂ ਪਾ ਹੁੰਦੇ ਆ ਨਾ, ਆਪਾਂ ਬੇਕਾਰ ਸਮਝ ਕੇ ਸਿੱਟ ਦਿੰਦੇ, ਉਹਨੂੰ ਕਦੀ ਸਿੱਟੋ ਨਾ। ਇੱਥੇ ਮੈਂ ਖਾਲੀ ਜਰਾਬ ਲਈ ਹੈ, ਇਹਦੇ ਵਿੱਚ ਰੂੰ ਆ, ਉਹ ਮੈਂ ਰੂੰ ਪਾ ਦੇਵਾਂਗੀ। ਚੰਗੀ ਤਰ੍ਹਾਂ ਇੱਕ ਬੋਲ ਵਾਂਗੂ ਬਣਾ ਕੇ ਤੇ ਜਿਹੜੀ ਹੈਗੀ ਜਰਾਬ ਉਹਨੂੰ ਮੈਂ ਦੇ ਦੇਵਾਂਗੀ ਗੱਠ। ਗੱਠ ਦੇਣ ਤੋਂ ਬਾਅਦ ਗਲਾਸ ਦੇ ਵਿੱਚ ਹੀ ਮੈਂ ਇਹ ਰੁਮਾਲ ਰੱਖ ਦੇਣਾ ਹੈ, ਸੋਰੀ ਜਰਾਬ ਰੱਖ ਦੇਣੀ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਕੱਪੜੇ ਵਗੈਰਾ ਵੀ ਪਾ ਸਕਦੇ ਹੋ ਉਹਦੀਆਂ ਕਤਰਾ ਕਰਕੇ। ਤੇ ਲੋ ਜੀ, ਉੱਤੇ ਰੱਖ ਦਿੱਤੀ, ਬੋਲ ਵਾਂਗੂ ਬਣ ਗਿਆ। ਤੇ ਆਪਣੇ ਘਰ ਜਿੰਨੀਆਂ ਵੀ ਸੂਈਆਂ ਵਗੈਰਾ ਹੈਗੀਆਂ ਹਨਾ, ਉਹ ਇਹਦੇ ਉੱਤੇ ਆਪਾਂ ਲਗਾ ਦੇਣੀਆਂ। ਬਹੁਤ ਆਸਾਨ ਤਰੀਕੇ ਨਾਲ ਲੱਗ ਜਾਂਦੇ ਤੇ ਬਹੁਤ ਵਧੀਆ ਟ੍ਰਿਕ ਹੈ, ਘਰ ਦੇ ਵਿੱਚ ਜ਼ਰੂਰ ਇਸਤੇਮਾਲ ਕਰਿਓ। ਤੇ ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਚਲੋ ਜੀ, ਅਗਲੀ ਟ੍ਰਿਕ ਵੱਲ ਚੱਲਦੇ ਹਾਂ। ਇੱਥੇ ਮੇਰੇ ਪਾਸ ਜਰਾਬ ਹੈ ਤੇ ਇੱਕ hangar ਹੈ, ਤੇ hangar ਦੇ ਵਿੱਚ ਮੈਂ ਪਾ ਲੈਣੀ ਜਰਾਬ। ਚੰਗੀ ਤਰ੍ਹਾਂ ਜਰਾਬ ਨੂੰ ਐਡਜਸਟ ਕਰਨ ਤੋਂ ਬਾਅਦ ਫਿਰ ਆਪਣੇ ਜਿਹੜੇ ਮਤਲਬ ਫਰਿੱਜ ਹੋ ਗਿਆ, ਅਲਮਾਰੀ ਹੋ ਗਈ, ਟੀ ਵੀ ਸ਼ੋਅ ਹੋ ਗਏ, ਉਹ ਸ਼ੀਸ਼ੇ ਹੋ ਗਏ, ਦਰਾਜ਼ ਦੇ ਹੋ ਗਏ, ਸਾਈਡ 'ਤੇ ਜਿੱਥੇ ਤੱਕ ਆਪਣੇ ਝਾੜੂ ਵਗੈਰਾ ਹੱਥ ਨਹੀਂ ਪੁੱਜਦਾ ਹੈਗਾ, ਤੇ ਆਪਾਂ ਬਸ ਜਰਾਬ ਦੀ ਵੀ ਤੇ hangar ਦੀ ਮਦਦ ਨਾਲ ਉਹਨੂੰ ਇਸ ਤਰ੍ਹਾਂ ਆਪਾਂ ਸਾਫ਼ ਕਰ ਲੈਣਾ ਹੈ। ਤੇ ਇੱਧਰ ਮਤਲਬ ਬਹੁਤ ਘੱਟ ਮਤਲਬ ਕੂੜਾ ਵਗੈਰਾ ਨਿਕਲਿਆ ਸੀ, ਕਿਉਂਕਿ ਮੈਂ ਇੱਦਾਂ ਮਤਲਬ ਤਿੰਨ ਚਾਰ ਦਿਨ ਬਾਅਦ ਸਫਾਈ ਇੱਦਾਂ ਕਰ ਦਿੰਦੀ ਹਾਂ। ਤੇ ਕੋਨੇ ਕੋਨੇ ਦੇ ਵੀ ਤੁਸੀਂ ਸਾਫ਼ ਕਰ ਸਕਦੇ ਹੋ। I hope ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂ, ਚੈਨਲ ਤੇ ਪਹਿਲੀ ਵਾਰ ਹੋ, ਵੀਡੀਓ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਹੋ ਜਾਂ ਚੈਨਲ ਨੂੰ ਲਾਈਕ ਕਰਨਾ, ਵੀਡੀਓ ਲਾਈਕ ਕਰਨਾ ਭੁੱਲ ਜਾਂਦੇ ਤਾਂ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ।